ਪਹਿਲਾ ਫਤਿਹ ਦੀ ਸ਼ਾਨ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਗਾਤਾਰ ਆਪਾਂ 18 ਜੂਨ ਤੋਂ ਤੁਰੇ ਆ ਭਾਈ ਮੜੇ ਪਿੱਛੇ ਸਮੁੱਚੀ ਸਾਡੀ ਟੀਮ ਮੋਰਚਾ ਕਾਲੇ ਪਾਣੀਆਂ ਦਾ ਬਹੁਤ ਜਿਆਦੇ ਮਿਹਨਤ ਦੇ ਨਾਲ ਪੂਰੇ ਪੰਜਾਬ ਘੁੰਮੀ ਆ ਅੱਜ ਤੁਹਾਡਾ ਇੱਕ ਕਬਲਾ ਜੋ ਤੁਸੀਂ ਚੱਲ ਕੇ ਅੱਜ ਲੁਧਿਆਣੇ ਆ ਜਾਂ ਸ਼ਰਮਤੇ ਆ ਪਰ ਮੈਂ ਬੇਨਤੀ ਕਰਦਾ ਕਿ ਇੱਥੇ ਜਿੰਨੇ ਵੀ ਤੁਸੀਂ ਇਨਸਾਨ ਆਏ ਹੋ ਇਹ ਤੁਸੀਂ ਪੂਰੇ ਪੰਜਾਬ ਨੂੰ ਬਚਾਉਣ ਲਈ ਆਏ ਹੋ ਕਿਉਂਕਿ ਜਿੰਨ ਖਲਾਫ ਅੱਜ ਪੰਜਾਬ ਦੇ ਬਣੇ ਹੋਏ ਆ ਜਿਸ ਤਰ੍ਹਾਂ ਦੇ ਨਾਲ ਮੈਂ ਦੱਖਣੀ ਮਾਲਵੇ ਦੇ ਪਿੰਡਾਂ 'ਚ ਗਿਆ ਲੁਧਿਆਣਾ ਤੋਂ ਲੈ ਕੇ ਫਰੀਦਪੁਰ ਮੋਕਾ ਮੁਕਰ ਫਰੀਦਕੋਟ ਹਬੌਰ ਫਾਲਕਾ ਪਿੰਡਾਂ ਦੇ ਵਿੱਚ ਐਨੇ ਮਾਰੇ ਹਾਰ ਆ 20 17 17 ਸ੍ਰੀ ਸੀ ਜੀ ਲੋਕਾਂ ਨੂੰ ਕਾਲਾ ਪੀਲਾ ਦੇ ਕੈਂਸਰ ਹੋ ਚੁੱਕਿਆ। ਸ਼ਿਵਾਕਾਂ ਨੂੰ ਧਿਆਨ ਤੋਂ ਧਿਆਨ ਦੇ ਪਾੜਨਾ ਲੱਗ ਚੁੱਕੀਆਂ ਨੇ। ਆਪਾਂ ਬਹੁਤ ਦੇਰ ਬਾਅਦ ਉੱਠਿਆ। ਇਹ ਗੰਦੇ ਨੇ ਜਿਹੜਾ ਲਗਾਤਾਰ ਚਾਲੀ ਸਾਲ ਤੋਂ ਪਾਇਆ ਜਾ ਰਿਹਾ। ਟੋਨਲ ਬੁੱਤੇ ਜਿਆਰ ਨਹੀਂ ਬੁੱਧਾ ਨਾਲਾ ਬਣਾ ਕੇ ਆ ਸਾਰਾ ਸੱਜੇ ਜਹਾ ਬਣਾਤਾ। ਕੱਲ ਇਹਨਾਂ ਨਾਲ ਕੇ ਐਮਐਲਏ ਆ ਕੇ ਡਰਾਮੇ ਕਰ ਰਿਹਾ। ਕਿ ਮੈਲੀ ਨੀ ਪੱਥਰ ਪੱਟਾਂ ਦੀ ਮੇਰੀ ਸਰਕਾਰ ਸੁਣਦੀ ਨਹੀਂ ਇਹਦਾ ਪ੍ਰਸ਼ਾਸਨ ਸੁਣਦਾ ਨਹੀਂ ਨੀ ਪੱਥਰ ਪੱਟਣ ਨਾਲ ਹੱਲ ਨਹੀਂ ਹੋਣਾ ਪੱਟਣੀਆਂ ਉਹ ਡਾਈਰ ਫੈਕਟਰੀਆਂ ਦੀਆਂ ਪਿੱਪਾ ਪੱਟੋ ਉਹ ਬੋਰ ਬੰਦ ਕਰੋ ਜੇ ਧਰਤੀ ਇੱਡਾ ਜ਼ਹਿਰ ਪਾ ਰਿਆ ਉਹ ਫੁੱਟੇ ਦਰਿਆਜ ਪੈਂਦੀਆਂ ਜੇਹਰਾਂ ਬੰਦ ਕਰੋ ਉਹ ਹਜ਼ਾਰਾਂ ਫੈਕਟਰੀਆਂ ਜਿੰਨਾ ਦਾ ਗੰਦ ਲਗਾਤਾ ਇੱਥੇ ਪੈ ਰਿਹਾ ਜੈਨਮ ਪੈ ਰਿਹਾ ਕੈਮੀਕਲ ਪੈ ਰਿਹਾ ਉਹ ਹਜ਼ਾਰਾਂ ਇਸੇ ਜ਼ਹਿਰ ਉਹ ਖੁਦ ਦਾ ਗੋਰਾ ਵਿਚਾਰ ਫਤਲ ਜਾ ਰਿਹਾ ਉਹ ਇੱਥੇ ਲੱਖਾਂ ਦੀ ਆਬਾਦੀ ਲੁਧਿਆਣੇ ਦੀ ਉਹਨਾਂ ਦਾ ਜਿੰਨਾ ਸੀਦੇ ਦਾ ਪਾਣੀ ਸਭ ਕੋ ਚ ਪੈ ਰਿਹਾ ਉਹ ਇੱਥੇ ਹਜ਼ਾਰਾਂ ਹਸਪਤਾਲ ਜਿਨ੍ਹਾਂ ਦੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਉਹਨਾਂ ਸਾਰੀ ਗੰਦ ਦੀ ਸਭ ਕੋ ਚ ਪੈ ਰਹੀ ਹੈ ਭਰਾਓ ਜੇ ਇਸ ਕਰਕੇ ਅੱਜ ਜਿਹੜਾ ਘਾਥੇ ਹੋਇਆ ਇਹ ਘਾਥ ਸਰ ਦਾ ਇਤੋਰ ਸੁਨਹਿਣਾ ਦਊਗਾ ਕਿ ਜੇ 15 ਸਤੰਬਰ ਤੱਕ ਇਹ ਯਾਰਾ ਬੰਦ ਨਹੀਂ ਕਰਦੇ ਤਾਂ 15 ਸਤੰਬਰ ਤੋਂ ਬਾਅਦ ਜਾਂ 15 ਸਤੰਬਰ ਦੇ ਦਿਨ ਕੋਈ ਵੀ ਮੀਟਿੰਗ ਕਰਕੇ ਆਪਾਂ ਇੱਕ ਤਰੀਕ ਦਾ ਐਲਾਨ ਕਰ ਦੇਣਾ ਵੀ ਅਸੀਂ ਚਾਹੇ ਫੈਕਟਰੀਆਂ ਬੰਦ ਕਰਕੇ ਚਾਹੇ ਬੁੱਢੇ ਜ਼ਰਾਡ ਫੰਗ ਮਾਰ ਕੇ ਜੋ ਵੀ ਕਰਨਾ ਹੋ ਕਰ ਲਈ ਪੈਣਾ ਹੈ ਤੇ ਉਦੋਂ ਤੇ ਤੁਹਾਨੂੰ ਸੁਨਿਆਰਤਾ ਜਾਊਗਾ ਭਲਾਵੋ ਓਦੇ ਪੰਜਾਬ ਦੇ ਵਿੱਚੋਂ ਜਿੱਦ ਯਾਰ ਤੋਂਨੇ ਕੋਨੇ ਕੋਨੇ ਚਾਏ ਆ ਆਪਣੇ ਹਰ ਟਾਲੀਆ ਲੈ ਕੇ ਟਰੈਕਟਰ ਲੈ ਕੇ ਮਿੱਟੀਾਂ ਭਰ ਕੇ ਗੱਟੇ ਲੈ ਕੇ ਭਰ ਕੇ ਮਿੱਟੀ ਦੇ ਨਾਲ ਜੇ ਸੂਂਗਾ ਲੈ ਕੇ ਕੰਗਾ ਪੱਥਰ ਲੈ ਕੇ ਜੇ ਪਹੁੰਚੀਓ ਤੇ ਪੈਰ ਦੀ ਤੀਰ ਨਾ ਪਾਇਓ ਜੇ ਆਪਾਂ ਇਹਨੂੰ ਦੇਖੀ ਗਏ ਵੀ ਕੋਈ ਹੋਰ ਉੱਠ ਕੇ ਹਿਦਿਆਣਾ ਨੂੰ ਇਹਨਾਂ ਬੁੱਢੇ ਹਿਦਿਆਣਾ ਨੂੰ ਬੁੱਢੇ ਘਰੋਂ ਬੰਦ ਮਾਰੂਗਾ ਤਾਂ ਅਸੀਂ ਘਰਾਂ ਦੇ ਬੈਠੇ ਭਰਾਵਾਂ ਨਾਲ ਗੱਲ ਆ ਲਾਂਗੇ ਜਿਸ ਕਰਕੇ ਤੁਹਾਨੂੰ ਬੇਨਤੀ ਹੈ ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਦੇ ਸਾਡੇ ਨਾਲ ਖੜਕੇ ਆ ਭਾਈ ਮਕਤੂਰ ਕਹਿੰਦਾ ਸਾਰੀ ਸਾਰੀ ਟੀਮ ਖੜੀ ਐ ਐਸੇ ਬੁੱਢੇ ਦਰਿਆ ਤੇ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਸਪੀਕਰ ਤੋਂ ਕਾਫੀ ਸਦਮਾ ਇੱਥੇ ਵੀਡੀਓ ਪਉਦੇ ਹੁੰਦੇ ਸੀਗੇ ਕਿ ਆਹ ਦੇਖੋ ਜਿਹੜਾ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਚਪਕਿਆ ਬੈਠਾ ਕਦੇ ਬੋਲਦਾ ਹੁੰਦਾ ਸੀ ਕਿ ਭਰਤੀ ਹੋਇਆ ਜਾਂ ਜਿਹੜਾ ਪਾਣੀਆ ਜਾ ਰਹੀਆਂ ਬੋਸ ਕਰਕੇ ਫਿਰ ਜਿਹੜਾ ਪਾਣੀ ਨਾਲ ਇਹਦਾ ਲੋਕਾਂ ਦਾ ਇੱਕਾ ਸੀ ਲੋਕਾਂ ਦੀ ਤਾਕਤ ਸੀਗੀ ਕਿ ਜ਼ੀਰਾ ਫੈਕਟਰੀ ਤੁਸੀਂ ਬੰਦ ਕਰਾਤੀ ਆ ਮੱਤੇ ਵਾਲਾ ਜੰਗਲ ਤੁਸੀਂ ਬਚਾ ਲਿਆ ਲੋਕਾਂ ਦੀ ਤਾਕਤ ਨੇ ਇਹ ਭਰਾਵੋ ਇਹ ਜਦੋਂ ਨਹੀਂ ਬਣਿਆ ਸੀਗਾ ਉਦੋਂ ਆਂ ਕਿਆਂ ਗੱਲਾਂ ਹੋਰ ਸੀ ਰਾਜੇ ਦੀਆਂ ਗੱਲਾਂ ਹੋਰ ਮੈਂ ਇਹਨੂੰ ਪੰਜਾਬ ਦਾ ਨੀਰੋ ਮੰਨਦਾਂ ਨੀਰੋ ਉਹ ਕਹਿੰਦੇ ਰੋਮ ਦਾ ਰਾਜਾ ਹੋਇਆ ਨੀਰੋ ਰੋਮ ਫਰਦਾ ਸੀ ਬੜਦਾ ਸੀ ਮੱਤ ਰਿਆ ਸੀ ਮਾਰ ਰਿਆ ਸੀ ਤੇ ਰੋਮ ਸੰਗੀਤ ਦੇ ਨਜ਼ਾਰੇ ਲੈਂਦਾ ਸੀ ਬੰਦਰੀ ਬਿਜਾ ਲਿਆ ਸੀ ਅੱਜ ਪੰਜਾਬ ਸਰਦਾ ਬਰਦਾ ਰੋਜ਼ ਦਰਜਨਾ ਮੁੰਡੇ ਚਿੱਤੇ ਨਾਲ ਮਾਰ ਰਿਹਾ ਟੀਕੇ ਲਾ ਕੇ ਮਾਰ ਰਿਹਾ ਰੋਜ਼ ਗੋਲੀਆਂ ਚੱਲਦੀਆਂ ਕੱਲ ਨਾਰਾਈ ਦੇ ਘਰੇ ਆ ਕੇ ਗੋਲੀਆਂ ਮਾਰ ਗਏ ਉਹ ਪਾਸੇ ਮਾਨਸਾ ਦੇ ਨੌਜਵਾਨ ਮੁੰਡਾ ਮਾਰਤਾ ਰੋਜ਼ ਗੋਲੀਆਂ ਮਾਰ ਕੇ ਸਾਡੇ ਨੌਜਵਾਨਾਂ ਨੇ ਮੌਤ ਦੇ ਘਾਟ ਉੱਤੇ ਨਾ ਜਾ ਰਿਹਾ ਹੋਰ ਕੋਈ ਪੰਜਾਬ ਦੇ ਹਿਆਰਾ ਮੁੰਡੇ ਕੁੜੀਆਂ ਬਾਹਰ ਨੂੰ ਭੱਜ ਰਹੇ ਆ ਪੰਜਾਬ ਖਾਲੀ ਹੋ ਰਿਹਾ ਪ੍ਰਵਾਸ ਹੋ ਰਿਹਾ ਇੱਥੇ ਪਾਨੀਆਂ ਦੇ ਤੇ ਜਹਾਂ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਸਾਦੀ ਕਿਸਾਨੀ ਨੂੰ ਮਾਰਿਆ ਨਾ ਸਾਰੇ ਮਜ਼ਦੂਰਾਂ ਨੂੰ ਮਾਰਿਆ ਜਾ ਰਿਹਾ ਹੈ ਇਹ ਪੰਜਾਬ ਦਾ ਮੀਰੋ ਇਹ ਧੁਰਕਤ ਸਰਾਜ ਖੂਫ ਹੈ ਇਹ ਕਹਾਣੀਆਂ ਸੁਣਾ ਰਿਹਾ ਹੈ ਇਹ ਗਾ ਪਰ ਰਿਹਾ ਹੈ ਇਹ ਲੋਕਾਂ ਨੂੰ ਨਹੀਂ ਡੰਗਾ ਪਾ ਰਿਹਾ ਵੀ ਮੈਂ ਚਾਰ ਗਣਾ ਬਾਲਾਂ ਨੂੰ ਕੱਢ ਦੂੰਗਾ ਮੈਂ ਚਾਰ ਗਾਲਾਂ ਕਾਰਸ ਨੂੰ ਕੱਢ ਦੂੰਗਾ ਲੋਕ ਕਹਿਣਗੇ ਬੱਲੇ ਬੱਲੇ ਬਹੁਤ ਕੈਂਟ ਬੰਦਾ ਤੂੰ ਤਿੰਨ ਸਾਲ ਦੇ ਵਿੱਚ ਕੀ ਕੀਤਾ ਸਵਾਲੇ ਆ ਉਹਦਾ ਬੇਕਾਰ ਸੀ ਲੋਕਾਂ ਨੇ ਮਿੱਟੀ ਜਮਲਾ ਦਿੱਤੀ ਤੈਨੂੰ 92 ਬੰਦੇ ਦੇ ਉੱਤੇ ਤੂਫੀ ਕੀਤਾ ਸਵਾਲੇ ਪੜਾ ਹੁੰਦਾ ਹੈ ਪਰ ਅੱਜ ਵੀ ਪੰਜਾਬ ਦੇ ਲੋਕੋ ਸੌਂਝਣ ਦੀ ਲੋੜ ਹੈ ਓਏ ਅੱਜ ਤੁਹਾਨੂੰ ਇਹ ਲਿਖਿਆ ਦੇ ਕਰਕੇ ਕਹਿਣਾ ਚਾਹੁੰਦਾ ਹੈ ਇਹ ਪੰਜਾਬ ਦਾ ਸਭ ਤੋਂ ਮਾਰਾ ਘੱਟਿਆਦਮ ਲਿਖੇ ਤੇ ਬੰਦਾ ਸਾਬਤ ਹੋਗਾ ਮੇਰੀ ਗੱਲ ਚਿੱਤੇ ਰੱਖਿਓ ਕਿਉਂਕਿ ਬੰਦਾ ਇਹੋ ਜਿਹਾ ਲੋਇਆ ਜਿਹਨੂੰ ਇਸ ਫੇਰੀ ਕੁਰਸੀ ਸਲਾਮ ਕਰਨੀ ਚਾਹੀਦੀ ਹੈ ਇਹ ਸਾਰੇ ਇਹੋ ਜਿਹੇ ਹੁੰਦੇ ਆ ਜਿਹੜੇ ਇੱਕ ਵਾਰੀ ਕੁਰਸੀ ਤੇ ਬਹਿ ਜਾਂਦੇ ਆ ਮੁਰਕਿਆਂ ਨੂੰ ਜਾ ਕੇ ਦਿੱਲੀ ਦੀਆਂ ਚੱਪਲਾ ਚੜਦੇ ਆਂ ਮੈਂ ਜੁੱਤੀ ਚੜਦੇ ਆਂ ਜਾ ਕੇ ਵੀ ਸਾਡੀ ਕੁਰਸੀ ਸਲਾਮਤ ਰਹੇ ਜੇ ਪੰਜਾਬ ਨੂੰ ਜਿੰਨਾ ਮਰਜ਼ੀ ਅੱਗ ਲਾ ਕੇ ਮਾਰਨਾ ਮਚਾਉਣਾ ਮਚਾ ਦਿਓ ਸਾਨੂੰ ਕੋਈ ਪਰਵਾਹ ਨਹੀਂ ਓਏ ਲਾਂਹਤੀ ਲੋਕੋ ਜੇ ਪੰਜਾਬ ਮਰ ਗਿਆ ਲੋਕ ਮਰ ਗਏ ਸੋਡੀਆਂ ਕੁਰਸੀਆਂ ਕਿਵੇਂ ਸਲਾਮਤ ਰਹਿਣਗੀਆਂ ਸੋਚੋ ਲੋਕਾਂ ਕਰਕੇ ਤੁਸੀਂ ਕੌਣ ਆ ਆ ਦੇਖੋ 15 ਅਗਸਤ ਨੂੰ ਜਿਹੜਾ ਉੱਥੇ ਬਿਲਕੁਲ ਪ੍ਰੂਫ ਇਹ ਅਕੜ ਦੀ ਮੈਂ ਤਾਂ ਲੋਕਾਂ ਦੇ ਨਿਕਲ ਕੇ ਆਇਆ ਮੈਂ ਸੱਫਾ ਜਾ ਕੇ ਬਾਬੇ ਦਾ ਤਾਸ ਖੇਡਦਾ ਹੁੰਦਾ ਅੱਜ ਇੰਨਾ ਫਿਰ ਖੜਾ ਹੋ ਗਿਆ ਇੰਨਾ ਡਰ ਲੱਗਣ ਲੱਗਾ ਆਪਣੇ ਲੋਕਾਂ ਤੋਂ ਕਿ ਫੁੱਟ ਪ੍ਰੂਫ ਸ਼ੀਸ਼ੇ ਲਾ ਕੇ ਸੋਡੇ ਚਾਹ ਨੂੰ ਛੋਟਾ ਯੂਨੀਵਰਸਿਟੀ ਨਾਲ ਨੂੰ ਛੋਟੇ ਸਕੂਲਾਂ ਨੂੰ ਜਿਹੜੀ ਨਿਊ ਅਜੂਬੇ ਪਾਲਸੀ ਅਰ ਅ ਤਹਿਤ ਸੈਂਟਰ ਨੇ ਹਵਾਲੇ ਕਰ ਰਿਹਾ ਹੈ ਛੋਟੀ ਸਿੱਖਿਆ ਜੀ ਮਹਿੰਗੀ ਹੋ ਜਾਂਦੀ ਹੈ ਵੀ ਗਰੀਬਾਂ ਦੇ ਦਸਤਾ ਰੋਕ ਲਿਆ ਇੱਥੇ ਸੈਂਟਰ ਨੇ ਇੱਥੇ ਆਪਣੀ ਅੱਜਕਾ ਦੀ ਨੀਤੀ ਲਾਗੂ ਕਰਕੇ ਤੁਹਾਡਾ ਅਧਿਆਤ ਬਦਲਣਾ ਤੁਹਾਡਾ ਸਰਦ ਬਦਲਣਾ ਤੁਹਾਡਾ ਦਰਸਾ ਬਦਲਣਾ ਉਹ ਆਪਣੀ ਹੀਰੋ ਬਣਾ ਕੇ ਸਾਜਾ ਨੂੰ ਜੀਰੋ ਬਣਾਉਣਗੇ ਇਹ ਲਗਾਤਾਰ ਹੱਟ ਰੋਕਾ ਬਣ ਕੇ ਸੈਂਟਰ ਦਾ ਪੰਜਾਬ ਨੂੰ ਪ੍ਰਭਾਵ ਮਾਰ ਰਿਹਾ ਸੰਗਲ ਜੋ ਇਹਦੀ ਜ਼ਿੰਮੇਵਾਰੀ ਹੈ ਇਹ 1 ਮਿੰਟ ਚ ਬੰਦ ਕਰਾ ਸਕਦਾ ਹੈ ਇੱਥੇ ਟੀਮ ਆਈ ਸੀਗੀ ਜਿੰਨਾ ਦੇਰ ਤੱਕ 270 ਵੀ ਆਇਆ ਸੀਗਾ ਦੀ ਫੈਕਟਰੀਆਂ ਸੀਲ ਹੋਣ ਕਿਸੀ ਬੰਦ ਪਿਆ ਸੀ ਅਸੀਂ ਬਚਣਾ ਚਾਉਨੇ ਆ ਉਸ ਟੀਮ ਨੂੰ ਉਹ વિધાનસભા ਕਮੇਟੀ ਨੂੰ ਉਹ ਬੰਦੀਰ ਤੋਂ ਸਿਚਿਆਲ ਨੂੰ ਜਿਹੜਾ ਕਹਿੰਦਾ ਮੈਂ ਧਰਤੀ ਹਵਾ ਪਾਣੀ ਬਚਾਉਣੇ ਆ ਵੀ ਭਾਈ ਸਾਹਿਬ ਕੋਈ ਮਿਲਦੀ ਤਾਂ ਕੀ ਹਵਾ ਪਾਣੀ ਬੰਦ ਗਏ ਕੋਲ ਜਾ ਕੇ ਉੱਥੇ ਪਾਰਲੀਮੈਂਟ ਤੇ ਬਾਤ ਕੀ ਦੋ ਪੀ ਛੋਟੇ ਬੋਕ ਕੇ ਉੱਥੇ ਜਾ ਕੇ ਵੀ ਜਿਹੜਾ ਜਹਰ ਸਭ ਦੇ ਕੇ ਮਾਰਿਆ ਜਾ ਰਿਹਾ ਦੋਰੇਪੀ ਬੋਲੇ ਆ ਆ ਰਾਜੇ ਬਣ ਕੇ ਵਰ ਕੇ ਫੈਕਟਰੀਆਂ ਦੇ ਹੱਕ ਚ ਬੋਲ ਕੇ ਆਏ ਆ ਇਹ ਕਹਿਣਗੇ ਜੀ ਜਿਹੜੇ ਫੈਕਟਰੀਆਂ ਨਾਲ ਲੱਗੀਆਂ ਵਿਕਾਸ ਨਹੀਂ ਹੋਣਾ ਇਹ ਫਕਾਦਰ ਰਾਜ ਰੋਣਾ ਪਣਦੇ ਆ ਇੱਕ ਪਾਸੇ ਜ਼ਿੰਦਗੀ ਆ ਇੱਕ ਪਾਸੇ ਮੌਤ ਆ ਕਿਹਨੂੰ ਚੁਣੋਗੇ ਇੱਕ ਪਾਸੇ ਪੈਸਾ ਹੈ ਇੱਕ ਪਾਸੇ ਜ਼ਿੰਦਗੀ ਹੈ ਕਿਹਨੂੰ ਚੁਣੋਗੇ ਇਹਦੇ ਜਾਨ ਆ ਦਾ ਜਹਾਨ ਹੈ ਉਹ ਕਹਿੰਦਾ ਉਹ ਸੋਨੇ ਤਾਂ ਕੀ ਪਰਣਾ ਨਾ ਘੱਟ ਪਿਓ ਮਾਰ ਰਹੇ ਆ ਜੈਨੋ ਦੇ ਨਾਲ ਤੇਰੇ ਕਿਤੇ ਫੈਕਟਰ ਨਾ ਲਾ ਦੇ ਜੀ ਅੱਗੇ ਪਿਆਜ ਕਿੰਨੇ ਫੈਕਟਰ ਨੇ ਸੀ ਭਈ ਪੰਜਾਬ ਖੇਤੀ ਪ੍ਰਧਾਨ ਸੂਭਾ ਸਾਡੇ ਜੇ ਖੇਤੀ ਦੇ ਮੁੱਲ ਮਿਲ ਜਾਣ ਸਾਡੀਆਂ ਫਸਲਾਂ ਦੇ ਮੁੱਲ ਮਿਲ ਜਾਣ ਸਾਡਾ ਸਹੀ ਮੰਡੀਕਰਨ ਹੋਵੇ ਸਾਡੇ ਆ ਬੱਚੇ ਕਿਸਾਨ ਆ ਕਾਹ ਮਹੀਨੇ ਹੋ ਗਏ ਸ਼ੰਗੂ ਤੇ ਖਲੋਰੀ ਦੇ ਉੱਤੇ ਗਾਗਾਂ ਮਾਰੀ ਜਾਂਦੇ ਗੋਲੀਆਂ ਮਾਰ ਕੇ ਬੰਦੇ ਮਾਰੀ ਜਾਂਦੇ ਆ ਆ ਦੱਸਿਆ ਮੌਰੀਏ ਸਾਡੇ ਲੋਕਾਂ ਦੀ ਤੁਹ ਪਰਵੋ ਸੋਚਣ ਦੀ ਲੋੜ ਆ ਹੁਣ ਘਰੇ ਚ ਬੈਠਣਾ ਨਹੀਂ ਗੱਲ ਬਣਨੀ ਨਿਕਲਣਾ ਪਿਆ ਤੁਰਨਾ ਪਿਆ ਵੀ ਯਾਦ ਰੱਖਿਓ ਪਿੱਛੇ ਮੈਂ ਇੱਕ ਵੀਡੀਓ ਪਾਈ ਸੀਗੀ 18 ਕਰੋੜ ਦਾ ਟੀਕਾ ਲੱਗਣਾ ਇੱਕ ਬੱਚੇ ਦੇ 18 ਕਰੋੜ ਦਾ ਅਧਵੀਨਾਂ ਦੀ ਮਗਰ 18 ਕਰੋੜ ਦੇ ਟੀਕੇ ਕਿ ਸੋਲਵਾ ਲਵੋ ਇਹ ਜਿੰਨਾ ਬੁਆਰ ਦਾ ਸਾਡੇ ਜਵਾਕਾਂ ਨੂੰ ਲੱਗ ਰਿਹਾ ਹੈ ਸੋ ਘਰਾਂ ਦੇ ਵਿੱਚ ਬੈਠ ਕੇ ਮੌਤ ਨੂੰ ਡੀਕਣ ਨਾਲੋਂ ਚੰਗਾ ਉੱਠ ਕੇ ਸਰਕਾ ਤੇ ਆ ਕੇ ਚਾ ਬੁੱਢੇ ਸਿਨੇਮਾ ਨੂੰ ਬੰਨ ਮਾਰ ਕੇ ਭਾਓ ਜਿੱਤੇ ਤਾਮ ਫੱਟਾ ਦੇਵਾਂਗੇ ਉਦੋਂ ਪੈਰ ਦਿੱਤੀ ਆ ਪਰ ਵੱਡੀ ਗਿਣਤੀ ਚ ਪਹੁੰਚ ਗਿਓ ਤੇ ਇੱਕ ਮੇਰੀ ਬੇਨਤੀ ਹੋਰ ਆ ਸਾਰਿਆਂ ਨੂੰ ਆ ਪਾਣੀ ਦਿਖਾਓ ਜੀ ਆ ਦਿਖਾਓ ਆ ਤੁਹਾਡੇ ਪੰਜ ਬੋਤਲਾਂ ਨੇ ਆ ਉਹ ਪਾਣੀ ਐ ਜੇ ਤੁਸੀਂ ਲਗਾਤਾਰ ਪੀ ਰਹੇ ਹੋ ਫੇਰੇ 35-40 ਸਾਲ ਤੋਂ ਪਰ ਉਹਨੇ ਕਿੰਨੇ ਤਰ੍ਹਾਂ ਦੇ ਕੈਮੀਕਲ ਰੇਲੀਆਮ ਤੇ ਕਿੰਨੇ ਤਰ੍ਹਾਂ ਦੀ ਜ਼ਹਿਰ ਆ ਪਾਣੀ ਦਾ ਭਾਵੋ ਆ ਮੈਂ ਕਹਿੰਦਾ ਤਾ ਨਾ ਜਿਹੜੇ ਬੰਦੇ ਕਹਿੰਦੇ ਫਿਰਦੇ ਨਾ ਚਾਹੀਦੇ ਆ ਆ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈਣਾ ਇੱਕ ਬੂੰਦ ਵੀ ਇੱਕ ਬੂੰਦ ਆਪਣੀ ਜੀਵਨ ਹੱਤਿਆ ਲਈ ਮੰਨ ਜਾਗਣਾ ਤੁਸੀਂ ਸਹੀ ਹੋਦੇ ਸੀ ਗਲਤ ਆ ਆ ਪਾਣੀ ਪੀ ਰਿਹਾ ਤੁਸੀਂ ਸੋ ਮੈਂ ਬੇਨਤੀ ਕਰਦਾ ਇੱਕ ਵਾਰੀ ਜਿੰਨੇ ਵੀ ਸੰਗ ਦੇ ਤੇ ਆਈਆਂ ਆ ਆਪਾਂ ਸਾਰਿਆਂ ਨੇ ਇੱਥੋਂ ਸ਼ੀਰ ਕਰਤਾਰ ਸਾਹਿਬ ਦੇ ਦੁੱਤ ਕਜਣਾ ਤੇ ਇੱਥੋਂ ਤੱਕ ਮਾਰਚ ਕਰਨਾ ਜਿਹੜੀਆਂ ਗੱਡੀਆਂ ਨੇ ਉਹ ਇਕੱਲਾ ਇਕੱਲਾ ਬੰਦਾ ਮਗਰ ਗੱਡੀਆਂ ਦੇ ਵਿੱਚ ਚੱਲੀ ਜਾਊਗਾ ਉਹ 12 ਬੰਦੇ ਗੱਡੀਆਂ 'ਚ ਨਹੀਂ ਜਾਣੇ ਚਾਹੀਦੇ ਸਾਰੇ ਵਰਦਿਆਂ ਨੇ ਆਪਾਂ ਸੁਰਖੇ ਪੈਦਲ ਮਾਰਚ ਕਰਨਾ ਛੋੜੇ ਹੱਥਾਂ ਦੇ ਵਿੱਚ ਆ ਸਾਰੇ ਝੰਡੇ ਮੈਂ ਬੇਨਤੀ ਕਰੂੰਗਾ ਕਿ ਹਰ ਹੱਥ ਦੇ ਵਿੱਚ ਝੰਡਾ ਹੋਣਾ ਚਾਹੀਦਾ ਉਹ ਪਿੱਛੇ ਗੱਡੀ ਗੱਡੀਆਂ ਸਾਡੀ ਬੱਸ ਗੱਡੀ ਆ ਪਿੱਛੇ ਉਹਦੇ ਝੰਡੇ ਵੀ ਪੜਿਆ ਡੰਡੇ ਵੀ ਪੜਿਆ ਸਾਰਾ ਕੁਝ ਉੱਥੋਂ ਲੈ ਸਕਦੇ ਆ ਕੋਈ ਬੰਦਾ ਬਿਨਾ ਢੰਡੇ ਤਨਾ ਹੋਵੇ ਤਾਂ ਫਿਰ ਤੁਰ ਕੇ ਭਾਈ ਬਾਲਾ ਹੀ ਚੌਥੱਕ ਜਾਣਾ ਮੇਰਾ ਬਿਆ ਅਗਲੀ ਬੈਂਤੀ ਆ ਮਰੀ ਅੱਜ ਆਏ ਹੋ ਅੱਜ ਵਾਪਸ ਨਾ ਮੁੜ ਕੇ ਜਾਇਓ ਅੱਜ ਇੱਕ ਵਾਰੀ ਵਲੀਪੁਰ ਜਾ ਕੇ ਆਇਓ ਅੱਜ ਮੇਰੇ ਹੀ ਆ ਵਲੀਪੁਰ ਇੱਥੋਂ ਜਿੱਥੇ ਆ ਪਾਣੀ ਤੂੰ ਉੱਥੇ ਘਰ ਕੇ ਦੇਖਿਓ ਅੱਜ ਤਾਨੂੰ ਸਾਥ ਸੋਜੂਗਾ ਤੁਸੀਂ ਕਿਹੜਾ ਜਿਹੜਾ ਪੀ ਰਿਹਾ ਜਾ ਉਸੇ 10 ਮਿੰਟ ਵੀ ਖੜਦਾ ਉੱਥੇ ਹੋ ਜੂਗਾ ਜਾ ਕੇ ਨੂੰ ਆਇਓ ਆਹ ਜੱਸਾ ਤੋਂ ਨੱਕ ਨੂੰ ਚੜ ਲਈਆਂ ਸੋਣੇ ਸਾਰੀ ਕਮਰੀ ਬਚੂਗੀ ਅੱਜ ਬੇਇਨਤੀਆ ਸਾਲੇ ਜਦੋਂ ਇਹ ਆਪਣਾ ਉੱਥੇ ਕਾਮ ਦੇ ਵਿੱਚ ਆ ਮਾਰਚ ਆਪਣਾ ਸਲਾਮਤ ਹੋਣਾ ਤਾਂ ਤੁਸੀਂ ਆ ਪੁੱਪਰੀਆਂ ਗੱਡੀਆਂ ਮਾਰਤ ਹੋ ਰਿਓ ਕੱਲਾ ਕੱਲਾ ਡਰਾਈਵਰ ਬੈਠ ਕੇ ਸਾਰੇ ਆਪਾਂ ਮੁਰੇ ਤੁਰ ਕੇ ਜਾਣਾ ਉਸ ਤੋਂ ਤੁਹਾਨੂੰ ਬੇਇਨਤੀ ਹੈ ਕਿ ਬਲੀਪੁਰ ਜਿੱਥੋਂ ਭਾਵੇਂ ਆਪਣੇ ਨਕਸ਼ੇ ਦੇ ਆਪਰੇ ਵੱਲ ਸੀ ਬਲੀਪੁਰ ਤੋਂ ਜਿੱਥੋਂ ਵੱਡਾ ਦਰਿਆ ਸਤਲੁਜ ਮਿਲਦਾ ਉੱਥੇ ਖੜ ਕੇ ਜੁੜ ਦੇ ਕੇ ਜਾਇਆ ਯਾਰ ਸੋ ਜਿੰਨਾ ਨੇ ਵੀ ਲੰਗਰ ਦੀ ਸੇਵਾ ਕੀਤੀ ਹੈ ਉਹਨਾਂ ਦਾ ਬਹੁਤ ਧੰਨਵਾਦ ਮੈਂ ਕਰਦਾ ਹਾਂ ਫਕਾ ਦਾ ਜ਼ਿਲ੍ਹਾ ਤੋਂ ਆਏ ਮਾਨਸਾ ਤੋਂ ਬਟਿੰਡੇ ਤੋਂ ਬਹੁ ਬੱਤੀ ਗਿਣਤੀ ਬਸਾਂ ਭਰ ਕੇ ਆਈਆਂ ਨੇ ਆਪ ਬੁਲਾਦਿਆਂ ਨੇ ਤੇ ਇਸ ਤਰ੍ਹਾਂ ਹੀ ਹੋਰ ਪਾਕਾ ਤੋਂ ਫਰੀਦਕੋਟ ਫਿਰੋਹਪੁਰ ਮੋਗਾ ਕਪੂਰਥਲਾ ਜਲੰਧਰ ਪਟਿਆਲਾ ਲੁਧਿਆਣਾ ਉਹ ਵੱਡੀ ਪੱਧਰ ਤੇ ਤੁਸੀਂ ਆਏ ਆ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਗੱਲ ਨੂੰ ਸਮਝਿਆ ਰੱਬ ਸਾਡੀ ਸਾਰਿਆਂ ਦੀ ਹੈ ਸੋ ਆਓ ਆਪਾਂ ਉੱਠ ਕੇ ਮੇਰਾ ਫੇਰ ਰਾਈ ਲਣਗੇ ਵੰਨੀ ਪਰੇਰੀ ਬੈਂਤੀ ਆ ਗੜੀ ਇੱਕ ਨਾਮ ਚਾਹਣਾ ਨਾਮੇ ਲਾਵਾਂਗੇ ਜੀ ਨਾਮੇ ਦਾ ਜ਼ਿਕਰੇ ਲਾਵਾਂਗੇ ਧਿਆਨ ਨਾਲ ਸ੍ਰੀ ਬਰੰਦਵਾਰ ਦੇ ਵਿੱਚ ਆਪਾਂ ਇਧਰਲੇ ਪਾਸੇ ਤੁਰਨਾ ਆ ਸਟੇਜ ਦੇ ਇਧਰ ਇਜਾਮਾ ਸੱਜਿਆ ਸਭ ਕਰਾਂਗੇ ਐਨੂੰ ਜਾਣਾ ਆਪਾਂ ਪੰਜਾਬ ਸਰਕਾਰ ਮੁਰਦਾ